ਕੱਲ 26 ਤੇ 27 ਦੀ ਦਰਮਿਆਨੀ ਰਾਤ ਨੂੰ ਆਪਣੇ ਵਿਸ਼ਣਾ ਸਾਹਿਬ ਸਦਾਰ ਗੁਰਪੀ ਸਿੰਘ ਪੁੱਲਰ ਉਹਨਾਂ ਦੇ ਦੇਸ਼ਾਨਾ ਦੇਸ਼ਾਂ ਹੇਠ ਕੰਮ ਕਰਦੇ ਹੋਏ ACP ਈਸਟ ਗੁਰਿੰਦਰਵੀਰ ਸਿੰਘ SHO ਸਰਜੀਤ ਸਿੰਘ ਤੇ CIA ਇੰਚਾਰਜ ਅਮੋਲਕ ਸਿੰਘ ਉਹਨਾਂ ਨੇ ਇੱਕ ਨਾਕਾ ਲਗਾਇਆ ਹੋਇਆ ਸੀ ਡੀਐਨਆ ਪ੍ਰਾਈਡ ਦੇ ਲਾਗੇ ਜਿੱਥੇ ਕਿ ਦੌਰਾਨੀ ਚੈਕਿੰਗ ਇੱਕ ਐਕਟਿਵਾ ਜਿਹੜੀ ਚੱਕੀਤੀ ਗਈ ਉਹਦੇ ਵਿੱਚੋਂ 14 ਲੱਖ ਰੁਪਏ ਬਰਾਮਦ ਹੋਏ ਮੌਕੇ ਤੇ ਤੇ ਉਸ ਦੇ ਤਹਿਤ ਐਫਐਸਟੀ ਟੀਮ ਨੂੰ ਮੌਕੇ ਤੇ ਬੁਲਾਉਂਦੇ ਹੋਏ ਤੇ ਉਹਨਾਂ ਵੱਲੋਂ ਸਾਰੀ ਇਹ ਕੀਤੀਗੀ ਰਿਪੋਰਟਿੰਗ ਦੇ ਮੁਤਾਬਕ ਜਿਹੜਾ ਕਿ ਇਹ 14 ਲੱਖ ਦਾ ਕੋਈ ਆਪਣਾ ਅੰਦਾਸ ਨਹੀਂ ਪਾਏ ਕਿ ਕਿਸ ਵਜ੍ਹਾ ਕਰਕੇ ਆਪਣੇ ਕੈਟੀ ਕਰ ਰਹੇ ਸੀਗੇ ਪੈਸੇ ਯੋਗਿੰ ਜੋ ਉਹ ਇਲੈਕਸ਼ਨ ਕਮਿਸ਼ਨ ਦੀ ਹਜ਼ਾਤਾ ਨੇ ਉਹਦੇ ਵਿੱਚ 50 ਹਜ਼ਾਰ ਤੋਂ ਜ਼ਿਆਦਾ ਗੁਰਿੰਗ ਕੋਡ ਕੈਰੀ ਨਹੀਂ ਕਰ ਸਕਦੇ ਸੀਗੇ ਪਰ ਇਹਨਾਂ ਨੇ ਇਹਦੇ ਬਾਰੇ ਕੋਈ ਸਪਸ਼ਟਿਕਰਨ ਆਪਣਾ ਨਹੀਂ ਦੇ ਪਾਏ ਤੇ ਉਹਦੇ ਤੇ ਫਿਰ ਆਈਟੀਓ ਡਿਪਾਰਟਮੈਂਟ ਨੂੰ ਵੀ ਅੱਗੇ ਫਰਦਰ ਇਨਫੋਰਮ ਕੀਤਾ ਗਿਆ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਾਏ ਜਾ ਰਹੇ ਨੇ ਜੀ ਇਹ 14 ਲੱਖ ਰੁਪਇਆ ਤੇ ਇਹਨਾਂ ਦੇ ਖਿਲਾਫ ਫਿਰ ਫਰਦਰ ਕਾਰਵਾਈ ਜਿਹੜੀ ਆਈਟੀਓ ਡਿਪਾਰਟਮੈਂਟ ਇਨਕਮ ਟੈਕਸ ਆਫੀਸਰ ਜਿਹੜੇ ਮੌਕੇ ਤੇ ਆਏ ਸੀਗੇ ਉਹਨਾਂ ਨੇ ਜੜੀ ਉਹ ਫਰਦਰ ਕਾਰਵਾਈ ਕਰਨੀ